ਸਾਰੇ ਮੀਡੀਆ ਦਾ ਧੰਨਵਾਦ ਕਰਦਾ ਕਿ ਤੁਸੀਂ ਨਿਮਾਣਿਆਂ ਦੀ ਗੱਲ ਨੂੰ ਲੋਕਾਂ ਤੱਕ ਪਹੁੰਚਾਉਂਦੇ ਹੋ। ਔਰ ਸਾਡੇ ਵਿੱਚ ਮੇਰੇ ਨਾਲ jalandhar ਵਿੱਚ ਜੋ ਇੰਚਾਰਜ ਲੱਗੇ ਨੇ ਸਾਡੇ ਮੰਤਰੀ ਈਟੀਓ ਸਾਹਿਬ, ਉਹਨਾਂ ਦੇ ਨਾਲ ਸਾਡੇ ਇਸ ਸ਼ਹਿਰ ਦੇ ਐਮਐਲਏ ਔਰ ਮੰਤਰੀ ਭਗਤ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਅਮਨ ਅਰੋੜਾ ਜੀ, ਰਮਨ ਅਰੋੜਾ ਜੀ ਔਰ ਨਾਲ ਚੇਅਰਮੈਨਸ ਬੈਠੇ ਨੇ ਇੱਧਰ ਕੈਂਟ ਤੋਂ ਹਲਕਾ ਇੰਚਾਰਜ ਔਰ ਵਾਲੀ ਜੀ, ਢਾਲ ਸਾਹਿਬ ਸਾਡੇ ਔਰ ਟੀਨੂ ਜੀ, ਸਾਡੇ ਸਟੀਵਨ ਪ੍ਰਧਾਨ ਜੀ ਔਰ ਸਿਟੀ ਪ੍ਰਧਾਨ, ਸਾਰੇ ਹੀ ਜਿੰਨੇ ਵੀ ਤੁਸੀਂ ਵੀ ਆਏ ਹੋ, ਤੁਹਾਡਾ ਵੀ ਧੰਨਵਾਦ। ਤਾਂ ਹੁਣ ਮੈਂ ਆਪਣੇ ਮੰਤਰੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਡੇ ਨਾਲ ਆਪਣੇ ਅੱਜ ਦੇ ਵਿਚਾਰ ਸਾਂਝੇ ਕਰਨ।
ਸਭ ਤੋਂ ਪਹਿਲਾਂ ਤੇ ਜੀ ਬਹੁਤ ਧੰਨਵਾਦ ਮੀਡੀਆ ਦਾ, ਕਿਉਂਕਿ ਮੀਡੀਆ ਦਾ ਰੋਲ ਜਿਹੜਾ ਹੈ ਉਹ ਲੋਕਤੰਤਰ ਦੇ ਵਿੱਚ ਬਹੁਤ ਵੱਡਾ ਹੈ। ਇਸੇ ਕਰਕੇ ਮੀਡੀਆ ਨੂੰ ਲੋਕਤੰਤਰ ਦਾ ਚੌਥਾ ਥੰਮ੍ਹ ਵੀ ਕਿਹਾ ਗਿਆ, ਕਿਉਂਕਿ ਸਾਡੀ ਗੱਲ ਤੁਸੀਂ ਲੋਕਾਂ ਤੱਕ ਰੱਖਦੇ ਹੋ, ਲੋਕਾਂ ਦੀ ਗੱਲ ਸਾਡੇ ਤੱਕ ਪਹੁੰਚਾਉਂਦੇ ਹੋ ਔਰ ਇਸ ਤਰੀਕੇ ਦੇ ਨਾਲ ਹੀ ਪਾਲਿਸੀਜ਼ ਬਣਦੀਆਂ ਨੇ, ਸੁਧਾਰ ਹੁੰਦੇ ਨੇ। ਅੱਜ jalandhar ਦੇ ਵਿੱਚ ਮੇਰੇ ਬਹੁਤ ਹੀ ਸਤਿਕਾਰਯੋਗ ਮੰਤਰੀ ਸਾਹਿਬ ਮਹਿੰਦਰ ਭਗਤ ਜੀ, ਸਾਡੇ ਐਮਐਲਏ ਸਾਹਿਬ, ਸਾਡੇ ਮੈਡਮ ਰਜਿੰਦਰ ਕੌਰ ਖਿਆੜਾ ਜੀ, ਦੀਪਕ ਬਾਲੀ ਜੀ, ਸਾਡੀ ਸਾਰੀ ਸੀਨੀਅਰ ਟੀਮ ਜਿਹੜੀ ਅੱਜ ਉਹ ਇੱਥੇ ਬੈਠੀ ਆ। ਔਰ ਮਕਸਦ ਜਿਹੜੀਆਂ ਕਮਿੰਗ ਐਮਸੀ ਇਲੈਕਸ਼ਨਸ ਨੇ Punjab ਦੇ ਵਿੱਚ ਹੋਣ ਜਾ ਰਹੀਆਂ, ਉਹਦੇ ਨਾਲ ਸੰਬੰਧਿਤ ਅਸੀਂ ਆਰਗੇਨਾਈਜੇਸ਼ਨ ਦੀ ਆਪਣੇ ਜ਼ਿਲ੍ਹਾ ਪ੍ਰਧਾਨਾਂ ਦੇ ਨਾਲ ਮੀਟਿੰਗ ਕੀਤੀ ਆ। ਔਰ ਅਸੀਂ ਜੋ ਇਲੈਕਸ਼ਨਸ ਕੁਝ ਦਿਨਾਂ ਤੱਕ ਅਨਾਉਂਸ ਹੋਣ ਦੀ ਸੰਭਾਵਨਾ ਹੈ, ਉਹਦੇ ਨਾਲ ਸੰਬੰਧਿਤ ਕੁਝ ਗੱਲਬਾਤ ਕਰਾਂਗੇ ਤੁਹਾਡੇ ਨਾਲ। ਸਾਡੇ ਕੋਲੇ ਇਸ ਵੇਲੇ ਇਸ jalandhar ਸ਼ਹਿਰ ਦੇ ਵਿੱਚ 85 ਕਾਉਂਸਲਰਸ ਨੇ, 85 ਸੀਟਾਂ ਨੇ, ਜਿਹਦੇ ਵਿੱਚੋਂ 43 ਜਿਹੜੀਆਂ ਨੇ ਉਹ ਫॉर ਫੀਮੇਲ ਰਿਜ਼ਰਵਡ ਨੇ ਔਰ ਇਹਨਾਂ 85 ਦੇ ਵਿੱਚੋਂ 26 ਸੀਟਾਂ ਸਾਡੇ ਕੋਲ ਜਿਹੜੀਆਂ ਨੇ ਉਹ ਐਸਸੀ ਕਮਿਊਨਿਟੀ ਵਾਸਤੇ ਰਿਜ਼ਰਵਡ ਨੇ, ਜਿਹਦੇ ਵਿੱਚ 13 ਜਿਹੜੀਆਂ ਨੇ ਉਹ ਮੇਲ ਨੇ ਤੇ 13 ਫੀਮੇਲ ਨੇ। ਦੋ ਸਾਡੇ ਕੋਲ ਬੀਸੀ ਦੀਆਂ ਸੀਟਾਂ ਵੀ ਰਿਜ਼ਰਵਡ ਨੇ। ਪਛਵਾੜਾ ਕੋਲ ਮਾਈਨ ਚਲਾਈ ਆ, 50,000 ਤੋਂ ਵੱਧ ਨੌਕਰੀਆਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਇਸ ਅਰਸੇ ਦੇ ਦੌਰਾਨ ਦਿੱਤੀਆਂ ਨੇ। ਸਕੂਲ ਆਫ ਐਮੀਨੈਂਸ ਬਣੇ ਨੇ, ਮੁਹੱਲਾ ਕਲੀਨਿਕ ਬਣੇ ਨੇ, ਸੜਕ ਸੁਰੱਖਿਆ ਫੋਰਸ ਬਣੀ ਆ। ਬਹੁਤ ਇਹੋ ਜਿਹੇ ਕੰਮ ਨੇ ਜਿਨ੍ਹਾਂ ਦੀ ਸ਼ੁਰੂਆਤ ਜਿਹੜੀ ਆ ਉਹ ਇਸ ਸਰਕਾਰ ਦੇ ਵਿੱਚ ਹੋਈ ਆ। ਸੋ ਆਪਾਂ ਇਹ ਨਹੀਂ ਕਹਿ ਸਕਦੇ ਕਿ ਪਿਛਲੇ ਸਮੇਂ ਦੇ ਵਿੱਚ ਸਰਕਾਰ ਨੇ ਕੋਈ ਇਹੋ ਜਿਹਾ ਧਿਆਨ ਨਹੀਂ ਦਿੱਤਾ। ਅਸੀਂ ਵੈਸਟ ਦੀ ਚੋਣ ਵੀ ਤੁਹਾਡੀ ਜਿਹੜੀ ਇੱਥੇ ਹੋਈ ਸੀਗੀ ਜਿਮਨੀ ਚੋਣ, ਜਿਹਦੇ ਵਿੱਚ ਸਾਡੇ ਸਤਿਕਾਰਯੋਗ ਮਹਿੰਦਰ ਭਗਤ ਜੀ ਜਿਹੜੇ ਆ, ਉਹ ਜਿੱਤੇ ਸੀਗੇ। ਸੋ ਉਹ ਵੀ ਕੰਮਾਂ ਦੇ ਆਧਾਰ ਤੇ ਹੀ ਵੋਟ ਸੀਗੀ ਜਿਹੜੀ ਇਸ ਇਲੈਕਸ਼ਨ ਦੇ ਵਿੱਚ ਪਈ ਸੀ।
ਮੇਅਰ ਕੈਂਡੀਡੇਟ ਤੁਸੀਂ ਅਨਾਉਂਸ ਕਰੋਗੇ ਆਪਣਾ ਪਾਰਟੀ ਇਲੈਕਸ਼ਨ ਤੋਂ ਪਹਿਲਾਂ?
ਦੇਖੋ, ਇਹ ਪਾਰਟੀ ਦਾ ਫੈਸਲਾ ਹੋਏਗਾ, ਜਦੋਂ ਵੀ ਜੋ ਸਾਡੇ ਕੋਲ ਇਨਫੋਰਮੇਸ਼ਨ ਹੋਊਗੀ, ਤੁਹਾਨੂੰ ਦੱਸ ਦਿੱਤੀ ਜਾਵੇਗੀ।
ਇੱਕ ਸਵਾਲ ਦਾ ਜਵਾਬ ਦੇ ਦਿਓ।
ਜੀ।
1 ਸਾਲਾਂ ਦਾ ਟਾਈਮ ਲਗਭਗ ਬੀਤ ਗਿਆ।
ਜੀ।
ਤਿੰਨ ਮਿਨਿਸਟਰ ਲੋਕਲ ਬਾਡੀ ਦੇ ਨਵੇਂ ਆ ਗਏ, ਛੇ ਕਾਰਪੋਰੇਸ਼ਨ ਕਮਿਸ਼ਨਰ ਆ ਗਏ। ਤੁਹਾਨੂੰ ਲੱਗਦਾ ਹੈ ਕਿ ਸਟੇਬਲ ਹੋਵੇ, ਕਿਸ ਤਰ੍ਹਾਂ ਲੋਕ, ਮਤਲਬ ਲੋਕਾਂ 'ਚ ਐਸਟੀ ਬੜੀ ਆ ਵੀ ਨਵਾਂ ਕਮਿਸ਼ਨਰ ਆਉਂਦਾ 3 ਮਹੀਨੇ 6
ਦੇਖੋ ਜੀ, ਬਿਊਰੋਕ੍ਰੇਸੀ ਦੇ ਵਿੱਚ ਚੇਂਜ ਹੋਣੇ ਇਹ ਪਾਰਟ ਐਂਡ ਪਾਰਸਲ ਆ ਨੌਕਰਸ਼ਾਹੀ ਦਾ। ਦੇਖੋ, ਇਹ ਪਾਰਟੀਆਂ ਨੇ ਆਪਦਾ ਦੇਖਣਾ ਹੁੰਦਾ ਹੈ ਕਿਸ ਤਰ੍ਹਾਂ ਦਾ ਇਹ ਪ੍ਰੈਰੋਗੇਟਿਵ ਪਾਰਟੀ ਦਾ ਹੈ, ਪਾਰਟੀ ਪ੍ਰਧਾਨ ਦਾ ਹੈ, ਸੀਐਮ ਸਾਹਿਬ ਦਾ ਹੈ। ਸੋ ਕਿਸ ਤਰ੍ਹਾਂ ਕਿਹੜੇ ਮਹਿਕਮੇ ਨੂੰ ਚਲਾਉਣਾ ਹੈ, ਕਿਹੜਾ ਬੰਦਾ ਕਿਹੜਾ ਸਹੀ ਕੰਮ ਕਰ ਸਕਦਾ ਹੈ, ਕਿਹੜਾ ਬੰਦਾ ਕਿੱਥੇ ਫਿੱਟ ਹੁੰਦਾ। ਦੇਖੋ, ਅੱਜ ਮੈਂ ਮਿਨਿਸਟਰ ਹਾਂ, ਕੱਲ੍ਹ ਨੂੰ ਮੈਂ ਆਰਗੇਨਾਈਜੇਸ਼ਨ 'ਚ ਵੀ ਜਾ ਸਕਦਾ ਹੈ ਨਾ। ਇਹ ਤੇ ਪਾਰਟੀ ਨੇ ਦੇਖਣਾ ਹੈ। ਜਿੱਥੇ ਜਿੱਥੇ ਵੀ ਕੋਈ ਬੰਦਾ ਫਿੱਟ ਹੋਣ ਦੀ ਪਾਰਟੀ ਸੋਚਦੀ ਹੈ, ਉੱਥੇ ਉੱਥੇ ਉਹਨੂੰ ਸੈਟਲ ਕੀਤਾ ਜਾਂਦਾ।
ਅੱਜ ਤੋਂ ਬਾਅਦ ਫਿਰ ਦੁਬਾਰਾ ਐਪਲੀਕੇਸ਼ਨ ਮਿਲੋਗੇ ਕਿ ਅੱਜ ਹੀ ਲਾਸਟ ਡੇਟ ਹੈ?
ਨਹੀਂ, ਅਸੀਂ ਅਜੇ ਸਾਡਾ ਪ੍ਰੋਸੀਜਰ ਚੱਲ ਰਿਹਾ ਐਪਲੀਕੇਸ਼ਨ ਲੈਣ।
ਹਾਲੇ ਚੱਲੇਗਾ?
ਹਾਂਜੀ।
ਕੇਡੀਆ ਸਾਹਿਬ, ਲਾਸਟ ਕੁਐਸਚਨ ਹੈ, ਪ੍ਰਗਤੀ ਪੋਰਟਲ ਦੀ ਮਦਦ ਨਾਲ ਕੇਂਦਰ ਤੇ ਰਾਜ ਸਰਕਾਰ ਦੀ ਕੋਆਰਡੀਨੇਸ਼ਨ 'ਚ ਕਿੰਨਾ ਸੁਧਾਰ ਹੋਇਆ ਹੈ? ਜਿਹੜੀ ਪਰਿਯੋਜਨਾ ਨੂੰ ਲੈ ਕੇ ਜਿਹੜਾ ਕੋਆਰਡੀਨੇਸ਼ਨ ਹੁੰਦਾ ਹੈ, ਕਿੰਨਾ ਕੁ ਸੁਧਾਰ ਹੋਇਆ?
Regarding this energy department, ਦੇਖੋ, ਸਾਡਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ ਕਿ ਜਿਹੜਾ ਕੁਝ ਜਿਸ ਤਰ੍ਹਾਂ ਬਿਜਲੀ ਵਿਭਾਗ ਆ, ਬਿਜਲੀ ਵਿਭਾਗ it's in concurrent list, ਸਮਵਰਤੀ ਸੂਚੀ ਦੇ ਵਿੱਚ ਆ, ਨਾ ਇਹ ਸਟੇਟ ਦਾ ਵਿਸ਼ਾ ਨਾ ਸੈਂਟਰ ਦਾ ਹੈ। ਦੋਨਾਂ ਨੇ ਆਪਸ ਦੇ ਵਿੱਚ ਕੋਆਰਡੀਨੇਸ਼ਨ ਦੇ ਨਾਲ ਚੱਲਣਾ ਹੁੰਦਾ। ਜੋ ਅਸੀਂ ਜਦੋਂ ਪ੍ਰਗਤੀ ਰਿਪੋਰਟ ਦੇਖਦੇ ਹਾਂ, ਸਾਡਾ ਉਹਦੇ ਵਿੱਚ ਸੁਧਾਰ ਵੀ ਕਾਫੀ ਆ। ਤੁਸੀਂ ਪਿਛਲੇ ਦਿਨੀ ਇੱਕ ਦੋ ਦਿਨਾਂ ਦੇ ਵਿੱਚ ਖਬਰ ਵੀ ਪੜ੍ਹੀ ਹੋਊਗੀ ਕਿ ਬਿਜਲੀ ਬੋਰਡ ਨੂੰ ਜਿਹੜਾ ਪਛਵਾੜਾ ਕੋਲ ਮਾਈਨ ਚਲਾਉਣ ਦੇ ਨਾਲ ਹੀ 1000 ਕਰੋੜ ਰੁਪਏ ਦਾ ਹੁਣ ਤੱਕ ਜਿਹੜਾ ਆ ਉਹ ਫਾਇਦਾ ਹੋਇਆ। ਸੋ ਇਹ ਜਿਹੜੇ ਜਾਂ ਸਾਡੇ ਕੋਲ ਅੱਜ ਵੀ ਕੋਲੇ ਦੀ ਜਿਹੜੀ ਮਾਤਰਾ ਹੈ, ਕੋਲੇ ਦੀ ਜਿਹੜੀ ਸਾਡੇ ਕੋਲ ਕੁਆਂਟੀਟੀ ਆ, ਅੱਜ ਵੀ ਸਾਡੇ ਕੋਲ 30-35 ਦਿਨ ਦਾ ਕੋਲਾ ਸਾਡੇ ਥਰਮਲ ਪਲਾਂਟਾਂ ਤੇ ਪਿਆ। ਸੋ 800 ਕਰੋੜ ਰੁਪਇਆ ਬਿਜਲੀ ਬੋਰਡ ਪਿਛਲੇ ਸਾਲ ਦੇ ਵਿੱਚ ਉਹ ਮੁਨਾਫੇ ਦੇ ਵਿੱਚ ਗਿਆ। ਅਜੇ ਕਿ ਅਸੀਂ 600 ਯੂਨਿਟ ਬਿਜਲੀ ਵੀ ਫ੍ਰੀ ਦਿੱਤੀ ਆ, ਕਿਸਾਨਾਂ ਨੂੰ ਬਿਜਲੀ ਵੀ 24 ਘੰਟੇ ਦਿੱਤੀ ਆ, ਵੱਧ ਤੋਂ ਵੱਧ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ।
ਲੇਕਿਨ ਬੀਜੇਪੀ ਦੇ ਜਿਹੜੇ ਰਵਨੀਤ ਬਿੱਟੂ ਆਏ ਸੀ, ਉਹ ਕਹਿ ਰਹੇ ਸੀਗੇ ਕਿ ਜਿਹੜਾ ਬੀਜੇਪੀ ਦਾ ਜਿਹੜਾ ਆਧਾਰ ਹੈ ਉਹ ਸ਼ਹਿਰ ਦੇ ਵਿੱਚ ਹੈ, ਇਸ ਕਰਕੇ ਜਿਹੜਾ ਨਗਰ ਨਿਗਮ ਦੀ ਚੋਣਾਂ ਤੇ ਬੀਜੇਪੀ ਕਿਤੇ ਨਾ ਕਿਤੇ ਹੈਵੀ ਰਹੀ ਹੈ।
ਦੇਖੋ, ਚੋਣਾਂ ਲੜਨੀਆਂ ਹਰ ਪਾਰਟੀ ਦਾ ਅਧਿਕਾਰ ਆ, ਲੜ ਸਕਦੇ ਨੇ। ਇਹ ਤਾਂ ਫਾਈਨਲ ਜਿਹੜਾ ਡਿਸੀਜਨ ਆ, ਉਹ ਤਾਂ ਵੋਟਰਾਂ ਦਾ ਹੁੰਦਾ। ਵੋਟਰ ਜਿਹਦੇ ਹੱਕ ਦੇ ਵਿੱਚ ਭੁਗਤੂਗਾ, ਉਹੀ ਮੇਅਰ ਬਣਾ ਸਕੂਗਾ, ਉਹੀ ਐਮਸੀ ਦੇ ਵਿੱਚ ਉਹਨਾਂ ਦਾ ਹੀ, ਜਿਹੜੀ ਸਾਡੀ ਅਰਬਨ ਲੋਕਲ ਬਾਡੀਜ਼ ਨੇ, ਉਹਦੇ ਵਿੱਚ ਉਹੀ ਲੋਕ ਅੱਗੇ ਆਉਣਗੇ। ਬਾਕੀ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਆਧਾਰ ਦੀ, ਆਧਾਰ ਕਿਹੜਾ, ਕਿੰਨੀ ਪਾਰਟੀ, ਕਿਹੜੀ ਪਾਰਟੀ ਦਾ ਕਿੰਨਾ ਆਧਾਰ ਆ, ਇਹ Punjab ਦੇ ਲੋਕਾਂ ਨੇ ਸਪਸ਼ਟ ਰੂਪ ਦੇ ਵਿੱਚ, ਚਾਰ ਜਿਮਨੀ ਚੋਣਾਂ ਹੋਈਆਂ ਨੇ Punjab ਦੇ ਵਿੱਚ, ਉਹਦੇ ਵਿੱਚ ਵੀ ਅਰਬਨ ਏਰੀਆਜ਼ ਹੈਗੇ ਸੀਗੇ ਔਰ ਬੀਜੇਪੀ ਦਾ ਵੋਟ ਬੈਂਕ ਜਿਹੜਾ ਆ ਉਹ ਬਹੁਤ ਡਾਊਨ ਇਹਦੇ ਵਿੱਚ ਗਿਆ ਹੈ। 19% ਤੋਂ ਘਟ ਕੇ 10% ਵੋਟ ਬੈਂਕ ਜਿਹੜਾ ਹੈ ਉਹ ਰਹਿ ਗਿਆ। ਸੋ ਇਹ ਜਿਹੜੇ ਲੀਡਰ ਬਿਆਨ ਦਿੰਦੇ ਨੇ ਦੂਸਰੀਆਂ ਪਾਰਟੀਆਂ ਦੇ, ਉਹਦੇ ਵਿੱਚ ਤਾਂ ਮੈਂ ਇਹੀ ਕਹੂੰਗਾ ਕਿ ਵੇਟ ਐਂਡ ਵਾਚ, ਇਹ ਚੋਣਾਂ ਹੋ ਜਾਣੀਆਂ ਨੇ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ, ਲੋਕਾਂ ਨੇ ਨਿਤਾਰਾ ਜਿਹੜਾ ਹੈ ਉਹ ਕਰ ਦੇਣਾ।
jalandhar 'ਚ ਪਿਛਲੀ ਵਾਰ ਕਾਂਗਰਸ ਦੇ ਮੇਅਰ ਸੀਗੇ, ਇਸ ਵਾਰ ਵੀ ਕਾਂਗਰਸ ਜਿਹੜਾ ਲੜਨ ਜਾ ਰਹੀ, ਕਿਉਂਕਿ ਕਾਂਗਰਸ ਦਾ ਗੜ੍ਹ ਵੀ ਮੰਨਿਆ ਜਾਂਦਾ ਕਿਤੇ ਨਾ ਕਿਤੇ jalandhar, ਲੱਗ ਰਿਹਾ ਕਿ ਫਾਈਟ ਹੋਏਗੀ?
ਦੇਖੋ, ਗੜ੍ਹ ਮੰਨਿਆ ਜਾਂਦਾ ਤੁਸੀਂ ਕਹਿ ਰਹੇ ਹੋ, ਜਦੋਂ 2024 ਦੀ ਜਿਮਨੀ ਚੋਣ ਸੀਗੀ, ਉਹਦੇ ਵਿੱਚ ਵੀ ਦੋ ਇਲਾਕੇ ਇਹੋ ਜਿਹੇ ਸੀਗੇ ਜਿਹਦੇ 'ਚ ਇਹ ਕਿਹਾ ਜਾਂਦਾ ਸੀਗਾ ਇਹ ਕਾਂਗਰਸ ਦਾ ਬਹੁਤ ਵੱਡਾ ਗੜ੍ਹ ਹੈ, ਇਹ ਕਦੀ ਹਾਰ ਨਹੀਂ ਸਕਦਾ। ਪਰ ਲੋਕਾਂ ਦੀ ਵੋਟ ਦੀ ਕੀਮਤ ਜਿਹੜੀ ਆ ਇਹ ਬਹੁਤ ਜ਼ਿਆਦੀ ਹੈ। ਇਹ ਲੋਕਾਂ ਨੇ ਡਿਸਾਈਡ ਕਰਨਾ ਹੁੰਦਾ ਹੈ ਕਿਹੜਾ ਕਿਹੜਾ ਕਿਹਦਾ ਗੜ੍ਹ ਆ। ਆਪਾਂ ਨਹੀਂ ਕਹਿ ਸਕਦੇ ਕਿ ਇਸ ਚੋਣਾਂ ਦੇ ਵਿੱਚ ਜਾਂ ਇਸ ਹਲਕੇ ਦੇ ਵਿੱਚ ਫਲਾਨੀ ਪਾਰਟੀ ਦਾ ਗੜ੍ਹ ਆ। ਤੁਹਾਡੇ ਕੋਲ ਗਿੱਦੜਬਾਹਾ ਦਾ ਰਿਜ਼ਲਟ ਸਾਹਮਣੇ ਆ, ਤੁਹਾਡੇ ਕੋਲ ਡੇਰਾ ਬਾਬਾ ਨਾਨਕ ਦਾ ਰਿਜ਼ਲਟ ਜਿਹੜਾ ਆ ਉਹ ਸਾਹਮਣੇ ਆ, ਜਿਹੜੇ ਕਿ ਕਿਹਾ ਇਹ ਜਾਂਦਾ ਸੀਗਾ ਕਿ ਇਹ ਦੋ ਬਹੁਤ ਸਟਰੋਂਗ ਏਰੀਆਜ਼ ਨੇ ਜਿੱਥੇ ਸੀਐਮ ਦੇ ਸੰਭਾਵੀ ਕੈਂਡੀਡੇਟ ਜਿਹੜੇ ਸੀਗੇ ਉਹ ਚੋਣ ਮੈਦਾਨ ਦੇ ਵਿੱਚ ਉਤਰੇ ਸੀਗੇ, ਪਰ ਲੋਕਾਂ ਨੇ ਉੱਥੇ ਵੀ ਉਹਨਾਂ ਨੂੰ ਬੁਰੀ ਤਰ੍ਹਾਂ ਜਿਹੜਾ ਆ ਉਹ ਹਰਾਇਆ। ਸੋ ਇਹ ਅਜੇ ਅੱਜ ਦੇ ਦਿਨ ਦੇ ਉੱਤੇ ਇਹੋ ਜਿਹੇ ਜਿਹੜੇ ਆ ਉਹ ਨਤੀਜੇ ਕੱਢਣੇ, ਮੈਂ ਕਹਿੰਦਾ ਇਹਦੀ ਕੋਈ ਵੈਲਿਡਿਟੀ ਨਹੀਂ ਹੈਗੀ ਕਿ ਉਹ ਸਾਡੇ ਹੱਕ ਦੇ ਵਿੱਚ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਜਿਹੜਾ ਆ ਉਹ ਕਰਨ। ਪ੍ਰਾਇਓਰਟੀ ਜਿਹੜੀ ਆ ਉਹ ਸ਼ਾਂਤੀਪੂਰਵਕ ਚੋਣਾਂ ਕਰਵਾਉਣ ਦੀ ਜਿਹੜੀ ਆ ਉਹ ਜ਼ਿੰਮੇਵਾਰੀ ਵੀ ਹੁੰਦੀ ਆ। ਔਰ ਮੈਂ ਸਾਰੇ jalandhar ਦੇ ਵੋਟਰਾਂ ਨੂੰ, ਸਪੋਰਟਰਾਂ ਨੂੰ, ਸਾਰੀਆਂ ਪਾਰਟੀਆਂ ਨੂੰ ਅਪੀਲ ਕਰੂੰਗਾ ਕਿ ਜਿਸ ਢੰਗ ਤਰੀਕੇ ਦੇ ਨਾਲ ਅਰਬਨ ਰੂਰਲ ਦੀਆਂ ਚੋਣਾਂ ਹੋਈਆਂ ਨੇ, ਪਿੱਛੇ ਚੋਣਾਂ ਹੋ ਕੇ ਹਟੀਆਂ ਨੇ, ਉਹਨਾਂ ਦੇ ਵਿੱਚ ਵੀ ਲੋਕਾਂ ਨੇ ਬਹੁਤ ਸੂਝ-ਬੂਝ ਦੇ ਨਾਲ ਬੜਾ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਵੋਟਾਂ ਜਿਹੜੀਆਂ ਨੇ ਉਹ ਪੂਰੀਆਂ ਕੀਤੀਆਂ ਨੇ। ਸੋ ਇਹਨਾਂ ਚੋਣਾਂ ਦੇ ਵਿੱਚ ਵੀ ਮੇਰੀ ਅਪੀਲ ਰਹੇਗੀ ਕਿ ਸਾਰੇ ਹੀ ਆਪਾਂ ਰਲ ਮਿਲ ਕੇ ਸ਼ਾਂਤੀਪੂਰਵਕ ਸੰਵਿਧਾਨਕ ਤਰੀਕਿਆਂ ਦੇ ਨਾਲ ਚੋਣ ਜਿਹੜੀ ਆ ਉਹਨੂੰ ਲੜੀਏ। ਔਰ ਇਹਦੇ ਵਾਸਤੇ ਅਸੀਂ 378 ਸਾਡੇ ਕੋਲ ਜਿਹੜੇ ਨੇ ਪੋਲਿੰਗ ਬੂਥ ਬਣੇ ਨੇ, 688 ਕੁ ਸਾਡੇ ਕੋਲ ਜਿਹੜੇ ਪੋਲਿੰਗ ਸਟੇਸ਼ਨ ਨੇ, ਜਿਨ੍ਹਾਂ ਦੇ ਉੱਤੇ ਇਲੈਕਸ਼ਨ ਕਮਿਸ਼ਨ ਦੇ ਪੁਖਤਾ ਪ੍ਰਬੰਧ ਜਿਹੜੇ ਨੇ ਉਹ ਹੋਣਗੇ। ਸੋ ਜਿੰਨਾ ਚਿਰ ਵੀ ਚੋਣ ਪ੍ਰਚਾਰ ਦਾ ਮੌਕਾ ਜਿਹੜਾ ਉਹ ਮਿਲੂਗਾ, ਅਸੀਂ ਘਰ ਘਰ ਜਾ ਕੇ ਲੋਕਾਂ ਨੂੰ ਅਪੀਲ ਕਰਾਂਗੇ ਕਿ ਇਹਨਾਂ ਚੋਣਾਂ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਲੈਣ, ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਨ ਔਰ ਆਪਣੇ ਸ਼ਹਿਰ ਦੇ ਵਿਕਾਸ ਵਾਸਤੇ, jalandhar ਦੇ ਵਿਕਾਸ ਵਾਸਤੇ ਜਿਹੜਾ ਇਹਨਾਂ ਚੋਣਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ।